ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਤੋਂ ਉਚਾਰਨ। ਸਾਧ ਸੰਗਤ ਜੀ, ਕਲਕੀ ਅਵਤਾਰ ਦਸਮ ਗ੍ਰੰਥ ਦੀ ਬਾਣੀ 24 ਅਵਤਾਰਾਂ ਦੇ ਵਿੱਚੋਂ ਜੋ ਅੰਤਲੇ ਅਵਤਾਰ ਹੋਣ ਵਾਲੇ ਹਨ ਸਾਧ ਸੰਗਤ ਜੀ, ਕਲਯੁਗ ਦੇ ਅਵਤਾਰ ਜੋ ਕਿ ਜੰਗ ਲੜਨਗੇ ਕਲਕੀ ਅਵਤਾਰ ਜੀ ਕਲਯੁਗ ਦੇ ਖਿਲਾਫ। ਸਾਧ ਸੰਗਤ ਜੀ, ਪਾਪਾਂ ਨੂੰ ਖਤਮ ਕਰਕੇ ਸਤਯੁਗ ਦਾ ਪਸਾਰਾ ਕਰਨਗੇ। ਆਓ ਦੇਖਦੇ ਹਾਂ ਅੱਗੇ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਪੂਰਹਿਗੇ ਪ੍ਰਣ ਨੂੰ ਨਿਭਾਉਣਗੇ, ਪੂਰਨਗੇ ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ, ਜੰਗ ਦੇ ਮੈਦਾਨ ਦੇ ਵਿੱਚ ਲੜ ਕੇ ਜੂਝਣ ਦਾ, ਸੰਘਰਸ਼ ਕਰਨ ਦਾ ਅਤੇ ਜ਼ਾਲਮ ਨੂੰ ਖਤਮ ਕਰਕੇ ਪਾਪਾਂ ਨੂੰ ਖਤਮ ਕਰਨ ਦਾ ਜੋ ਪ੍ਰਣ ਕੀਤਾ ਹੈ, ਜੋ ਨਿਸ਼ਚੈ ਕੀਤਾ ਹੈ ਸਾਧ ਸੰਗਤ ਜੀ, ਜੋ ਕਹਿ ਸਕਦੇ ਕਿ ਵਾਅਦਾ ਕੀਤਾ ਹੈ, ਉਹ ਜੋ ਯੋਧੇ ਸੂਰਮੇ ਹਨ ਉਹ ਤੋੜ ਨਿਭਾਉਣਗੇ, ਉਸ ਵਾਅਦੇ ਨੂੰ ਪੂਰਾ ਕਰਨਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਜ ਰੂ ਰਹਗੇ, ਧੂੜ ਵਿੱਚ ਧੂਸਰਿਤ ਹੋਣਗੇ। ਕਹਿਣ ਤੋਂ ਭਾਵ ਹੈ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ ਇੰਨੀ ਧੂੜ ਉੱਡੀ ਹੋਵੇਗੀ, ਇੰਨੀ ਧੂੜ ਉੱਠ ਰਹੀ ਹੋਵੇਗੀ ਕਿ ਧੂੜ ਵਿੱਚ ਧੂਸਰਿਤ ਹੋਣਗੇ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਰਣ ਰਾਜਹਿਗੇ, ਰਾਜਹਿਗੇ ਤੋਂ ਭਾਵ ਹੈ ਸਾਧ ਸੰਗਤ ਜੀ ਆਪਣਾ ਰਾਜ ਕਾਇਮ ਕਰਨਗੇ, ਡਟ ਕੇ ਖੜੇ ਹੋ ਜਾਣਗੇ, ਹਿੱਲਣਗੇ ਨਹੀਂ। ਜੰਗੇ ਮੈਦਾਨ ਦੇ ਵਿੱਚ ਮਰਦਾਂ ਦੇ ਵਾਂਗ ਸਾਧ ਸੰਗਤ ਜੀ ਜੋ ਯੋਧੇ ਸੂਰਮੇ ਹਨ ਉਹ ਡਟ ਕੇ ਖੜੇ ਹੋਣਗੇ ਅਤੇ ਉੱਥੋਂ ਜਰਾ ਵੀ ਨਹੀਂ ਹਿੱਲਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਗਣ ਲਾਜਹਿਗੇ ਅਤੇ ਸਾਧ ਸੰਗਤ ਜੀ ਉਹਨਾਂ ਨੂੰ ਵੇਖ ਕੇ ਜੋ ਗਣ ਹਨ ਲਜਾਉਣਗੇ। ਸਾਧ ਸੰਗਤ ਜੀ, ਜੋ ਸ਼ਿਵਜੀ ਜੀ ਦੇ ਗਣ ਹਨ, ਗਣ ਤੋਂ ਭਾਵ ਕਹੀਏ ਕਿ ਸਮੂਹ, ਜੋ ਉਹਨਾਂ ਦੇ ਭਗਤਾਂ ਦਾ ਇੱਕ ਸਮੂਹ ਹੈ, ਜੋ ਸ਼੍ਰੇਸ਼ਟ ਉਹਨਾਂ ਦੇ ਭਗਤ ਹੋਏ ਨੇ, ਜੋ ਗਣ ਬਣ ਗਏ ਹਨ, ਉਹ ਵੀ ਸਾਧ ਸੰਗਤ ਜੀ ਦੇਖ ਕੇ ਸ਼ਰਮਾਉਣਗੇ, ਲਜਾਉਣਗੇ ਯੋਧੇ ਸੂਰਮਿਆਂ ਨੂੰ। ਇੰਨੀ ਉਹਨਾਂ ਦੀ ਸੋਭਾ ਯੋਧੇ ਸੂਰਮਿਆਂ ਦੀ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਹੁੰਦੀ ਹੋਵੇਗੀ, ਦੇਖੀ ਜਾਵੇਗੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿਸ ਮੰਡਹਗੇ ਅਤੇ ਕ੍ਰੋਧ ਨਾਲ ਮੰਡੇ ਹੋਏ ਹੋਣਗੇ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਹਨ ਕ੍ਰੋਧ ਦੇ ਵਿੱਚ ਭਰੇ ਹੋਣਗੇ, ਵੀਰ ਰਸ ਦੇ ਵਿੱਚ ਭਰੇ ਹੋਣਗੇ, ਰੋਹ ਦੇ ਵਿੱਚ ਤੇ ਜੋਸ਼ ਦੇ ਵਿੱਚ ਭਰੇ ਹੋਣਗੇ। ਇੱਥੇ ਆਪਾਂ ਸਾਧ ਸੰਗਤ ਜੀ ਕ੍ਰੋਧ ਦੇ ਭਾਵ ਵਰਤ ਲਈਏ ਕਿ ਉਹ ਜੋਸ਼ ਦੇ ਵਿੱਚ, ਪੁਰਜੋਰ ਜੋਸ਼ ਦੇ ਵਿੱਚ ਹੋਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਸਰ ਛੰਡਹਗੇ, ਬਾਣਾਂ ਨੂੰ ਛੱਡਣਗੇ। ਸਰ ਕਹੀਏ ਸਾਧ ਸੰਗਤ ਜੀ ਬਾਣ, ਬਾਣ ਕਹੀਏ ਤੀਰ।
ਕਮਾਨਾਂ ਦੇ ਉੱਪਰ ਚਾੜ੍ਹ ਕੇ ਯੋਧੇ ਸੂਰਮੇ ਜੋ ਹਨ ਸਾਧ ਸੰਗਤ ਜੀ ਤੀਰ ਛੱਡਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਰਣ ਜੂਟਹਗੇ ਅਤੇ ਰਣ ਦੇ ਵਿੱਚ ਜੁਟਣਗੇ। ਜੁਟਣ ਦੇ ਤੋਂ ਭਾਵ ਹੈ ਸਾਧ ਸੰਗਤ ਜੀ ਇਕੱਠੇ ਹੋਣਗੇ, ਗਰੁੱਪ ਦੇ ਵਿੱਚ ਇਕੱਠੇ ਹੋਣਗੇ, ਰਣ ਦੇ ਵਿੱਚ ਜੁਟਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਸ ਟੂਟਹਗੇ। ਅਸ ਕਹੀਏ ਸਾਧ ਸੰਗਤ ਜੀ ਤਲਵਾਰ, ਖੱਗ, ਖੱਗ ਵੀ ਤਲਵਾਰ ਹੈ, ਅਸ ਵੀ ਤਲਵਾਰ ਹੈ, ਤਲਵਾਰ ਵੀ ਤਲਵਾਰ ਹੈ। ਇਸ ਤਰ੍ਹਾਂ ਜੋ ਅਸ ਹੈ, ਜੋ ਕਿਰਪਾਨ ਹੈ, ਤਲਵਾਰ ਹੈ, ਉਹ ਟੁੱਟਣਗੀਆਂ। ਜਦੋਂ ਆਪਸ ਦੇ ਵਿੱਚ ਕਿਰਪਾਨਾਂ, ਤਲਵਾਰਾਂ ਸਾਧ ਸੰਗਤ ਜੀ ਖੜਗਾਂ ਖਹਿਣਗੀਆਂ ਤਾਂ ਉਹ ਟੁੱਟਣਗੀਆਂ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਗਲ ਗਾਜਹਗੇ ਅਤੇ ਜੋ ਯੋਧੇ ਸੂਰਮੇ ਹਨ ਗਲੇ ਤੋਂ ਗੱਜਣਗੇ। ਕਹਿਣ ਤੋਂ ਭਾਵ ਹੈ ਕਿ ਆਪਣੇ ਮੁਖ ਚੋਂ, ਆਪਣੇ ਗਲੇ ਚੋਂ ਸ਼ੇਰਾਂ ਵਾਂਗੂ ਗਰਜ ਕੱਢਣਗੇ, ਗੱਜਣਗੇ ਜੰਗੇ ਮੈਦਾਨ ਦੇ ਵਿੱਚ ਸਾਧ ਸੰਗਤ ਜੀ, ਰਣ ਮੈਦਾਨ ਵਿੱਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਹੀਂ ਭਾਜਣਗੇ, ਰਣ ਭੂਮੀ ਤੋਂ ਕਦੇ ਵੀ ਉਹ ਡਰ ਕੇ ਨਹੀਂ ਭੱਜਣਗੇ। ਜਦੋਂ ਰਣ ਭੂਮੀ ਦੇ ਵਿੱਚ ਸਾਧ ਸੰਗਤ ਜੀ ਯੋਧੇ ਸੂਰਮੇ ਆ ਗਏ ਹਨ ਤਾਂ ਡਟ ਕੇ ਖੜੇ ਹੋਣਗੇ, ਮੁਕਾਬਲਾ ਕਰਨਗੇ, ਜ਼ਾਲਮਾਂ ਦਾ ਸਾਹਮਣਾ ਕਰਨਗੇ, ਪਰ ਕਦੇ ਵੀ ਡਰ ਕੇ ਪਿਛਾਂਹ ਨੂੰ ਨਹੀਂ ਭੱਜਣਗੇ, ਉੱਥੇ ਡਟ ਕੇ ਖੜੇ ਹੋਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਸ ਝਾਰਹਗੇ, ਤਲਵਾਰਾਂ ਦੇ ਵਾਰ ਕਰਨਗੇ। ਝਾਰਨਾ ਤੋਂ ਭਾਵ ਹੈ ਝਾੜਨਗੇ, ਤਲਵਾਰਾਂ ਦੇ ਨਾਲ ਵਾਰ ਕਰਨਗੇ, ਤਲਵਾਰਾਂ ਦੇ ਨਾਲ ਸਾਧ ਸੰਗਤ ਜੀ ਸ਼ਸਤਰਾਂ ਦੇ ਨਾਲ ਉਹ ਵਾਰ ਕਰਨਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਔਰ ਮਾਰਹਗੇ। ਇਸ ਤਰੀਕੇ ਦੇ ਨਾਲ ਜਦੋਂ ਯੋਧੇ ਸੂਰਮੇ ਤਲਵਾਰਾਂ ਦੇ ਨਾਲ ਵਾਰ ਕਰਨਗੇ ਤਾਂ ਸਾਧ ਸੰਗਤ ਜੀ ਤਮਾਮ ਹੀ ਵੈਰੀਆਂ ਨੂੰ ਮਾਰ ਦੇਣਗੇ, ਮੁਕਾ ਦੇਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਗੱਜ ਜੂਝਹਗੇ। ਗੱਜ ਕਹੀਏ ਸਾਧ ਸੰਗਤ ਜੀ ਹਾਥੀ, ਜੋ ਹਾਥੀ ਹਨ, ਹਾਥੀਆਂ ਵਾਲਾ ਬਲ ਹੋਵੇਗਾ, ਹਾਥੀਆਂ ਵਾਲੀ ਫੌਜ ਹੋਵੇਗੀ, ਹਾਥੀ ਵੀ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਜੂਝਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਹੈ ਲੂਝਣਗੇ। ਹੈ ਤੋਂ ਭਾਵ ਕਹੀਏ ਘੋੜੇ, ਲੂਝਣਗੇ ਭਾਵ ਹੈ ਕਿ ਘੋੜੇ ਵੀ ਸਾਧ ਸੰਗਤ ਜੀ ਜੰਗੇ ਮੈਦਾਨ ਦੇ ਵਿੱਚ ਸੰਘਰਸ਼ ਕਰਨਗੇ, ਆਪਣੇ ਕਰਤੱਵ ਵਿਖਾਉਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਭਟ ਮਾਰੀਅਗੇ। ਭਟ ਕਹੀਏ ਸਾਧ ਸੰਗਤ ਜੀ ਸੂਰਮੇ, ਭਟ ਕਹੀਏ ਸੂਰਮੇ, ਜੋ ਸੂਰਮੇ ਹਨ ਜੰਗੇ ਮੈਦਾਨ ਦੇ ਵਿੱਚ ਮਾਰੇ ਜਾਣਗੇ। ਕਹਿਣ ਤੋਂ ਭਾਵ ਹੈ ਕਿ ਸਾਧ ਸੰਗਤ ਜੀ ਜੋ ਸੂਰਮੇ ਹਨ ਉਹ ਸ਼ਹਾਦਤ ਪਾਉਣਗੇ। ਜੰਗੇ ਮੈਦਾਨ ਦੇ ਵਿੱਚ ਜੋ ਸੂਰਮੇ ਯੋਧੇ ਹਨ ਉਹ ਆਪਾ ਵਾਰ ਦੇਣਗੇ, ਇਸ ਤਰ੍ਹਾਂ ਉਹ ਸ਼ਹਾਦਤ ਪਾਉਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਵ ਤਾਰੀਅਗੇ। ਸਾਧ ਸੰਗਤ ਜੀ, ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ, ਜੰਗੇ ਮੈਦਾਨ ਦੇ ਵਿੱਚ ਸ਼ਹਾਦਤ ਪਾ ਕੇ ਇਸ ਸੰਸਾਰ ਸਮੁੰਦਰ ਤੋਂ, ਸਾਧ ਸੰਗਤ ਜੀ, ਭਵਜਲ ਸਾਗਰ ਤੋਂ ਤਰ ਜਾਣਗੇ ਯੋਧੇ ਸੂਰਮੇ। ਇਹ ਜੋ ਕਲਯੁਗ ਹੈ, ਇਸ ਦੇ ਵਿੱਚੋਂ ਨਿਕਲ ਜਾਣਗੇ, ਤਰ ਜਾਣਗੇ, ਜਨਮ ਮਰਨ ਤੋਂ ਮੁਕਤ ਹੋ ਜਾਵੇਗੀ ਉਹਨਾਂ ਦੀ। ਸ਼ਹੀਦਾਂ ਨੂੰ ਸਾਧ ਸੰਗਤ ਜੀ ਜਨਮ ਮਰਨ ਤੋਂ ਮੁਕਤੀ ਮਿਲ ਜਾਂਦੀ ਹੈ। ਮੁਕਤ ਹੋਣ ਦਾ ਸਭ ਤੋਂ ਸੌਖਾ ਜੋ ਰਸਤਾ ਹੈ, ਉਹ ਹੈ ਆਪਣੀ ਕੌਮ ਦੇ ਲਈ, ਆਪਣੇ ਧਰਮ ਦੇ ਲਈ ਜੰਗੇ ਮੈਦਾਨ ਦੇ ਵਿੱਚ ਲੜਦੇ ਹੋਏ ਸ਼ਹੀਦੀ ਪ੍ਰਾਪਤ ਕਰ ਲੈਣੀ। ਇਸ ਤਰ੍ਹਾਂ ਯੋਧੇ ਸੂਰਮੇ ਭਵਜਲ ਸਾਗਰ ਨੂੰ ਪਾਰ ਕਰ ਜਾਣਗੇ, ਤਰ ਜਾਣਗੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦੇਵ ਦੇਖ ਹੈਗੇ। ਇਸ ਤਰ੍ਹਾਂ ਲੜਦੇ ਹੋਏ ਯੋਧਿਆਂ ਨੂੰ, ਜੋ ਯੋਧੇ ਸੂਰਮੇ ਜੰਗੇ ਮੈਦਾਨ ਦੇ ਵਿੱਚ ਜੂਝ ਕੇ ਸ਼ਹਾਦਤ ਪ੍ਰਾਪਤ ਕਰਦੇ ਹਨ, ਇਹਨਾਂ ਨੂੰ ਦੂਰੋਂ ਹੀ ਸਾਧ ਸੰਗਤ ਜੀ ਆਕਾਸ਼ ਦੇ ਵਿੱਚੋਂ ਜੋ ਦੇਵਤੇ ਹਨ ਉਹ ਦੇਖਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜੈ ਲੇਖ ਹੈਗੇ ਅਤੇ ਜਿੱਤ ਨੂੰ ਜਾਣਗੇ। ਸਾਧ ਸੰਗਤ ਜੀ, ਉਹ ਦੇਵਤੇ ਜਾਣ ਲੈਣਗੇ ਕਿ ਹੁਣ ਇੱਥੇ ਯੋਧੇ ਸੂਰਮਿਆਂ ਦੀ ਜਿੱਤ ਹੋ ਗਈ ਹੈ, ਉਹਨਾਂ ਨੂੰ ਜਿੱਤ ਪ੍ਰਾਪਤ ਹੋ ਚੁੱਕੀ ਹੈ, ਜਿੱਤ ਮਿਲ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਨ ਭਖ ਹੈਗੇ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ ਉਹਨਾਂ ਨੂੰ ਦੇਖ ਕੇ ਸਾਧ ਸੰਗਤ ਜੀ ਧੰਨ ਧੰਨ ਕਰ ਉੱਠਣਗੇ ਅਤੇ ਧੰਨ ਧੰਨ ਆਖਣਗੇ, ਵਾਹ ਵਾਹ ਆਖਣਗੇ। ਜਿਸ ਤਰ੍ਹਾਂ ਯੋਧੇ ਸੂਰਮਿਆਂ ਬਲੀਆਂ ਨੇ ਆਪਣਾ ਸਾਧ ਸੰਗਤ ਜੀ ਜ਼ੋਰ ਦਿਖਾਇਆ ਹੈ ਜੰਗੇ ਮੈਦਾਨ ਦੇ ਵਿੱਚ। ਮਹਾਰਾਜ ਅੱਗੇ ਕਹਿੰਦੇ ਹਨ ਕਿ ਚਿਤ ਚੱਖ ਹੈਗੇ, ਮਨ ਦੇ ਵਿੱਚ ਕਲਕੀ ਦਾ ਯਸ਼ ਰੱਖਣਗੇ। ਸਾਧ ਸੰਗਤ ਜੀ, ਜੋ ਕਲਕੀ ਅਵਤਾਰ ਜੀ ਹੋਏ ਹਨ, ਜਿਨ੍ਹਾਂ ਨੇ ਅਵਤਾਰ ਧਾਰਿਆ ਹੈ, ਕਲਯੁਗ ਦੇ ਖਿਲਾਫ ਜੋ ਲੜਾਈ ਲੜ ਰਹੇ ਹਨ, ਜੰਗ ਲੜ ਰਹੇ ਹਨ, ਉਹਨਾਂ ਦਾ ਯਸ਼, ਯਸ਼ ਕਹੀਏ ਸ਼ੋਭਾ, ਉਹਨਾਂ ਦੀ ਜੋ ਸ਼ੋਭਾ ਹੈ ਸਾਧ ਸੰਗਤ ਜੀ, ਉਹ ਆਪਣੇ ਮਨ ਦੇ ਵਿੱਚ ਰੱਖਣਗੇ। ਮਹਾਰਾਜ ਅੱਗੇ ਕਹਿੰਦੇ ਹਨ ਕਿ ਇਹ ਕਾਰਨ ਹੈ ਅਤੇ ਕਹਿਣਗੇ ਕਿ ਜੋ ਕਲਕੀ ਅਵਤਾਰ ਜੀ ਅਵਤਾਰ ਧਾਰ ਕੇ ਆਏ ਹਨ, ਕਲਯੁਗ ਦਾ ਖਤਮਾ ਕਰਨ ਵਾਸਤੇ, ਕਲਯੁਗ ਦਾ ਅੰਤ ਕਰਨ ਵਾਸਤੇ ਆਏ ਹਨ, ਇਹੀ ਇਸ ਜਿੱਤ ਦਾ ਕਾਰਨ ਹੋਏ ਹਨ। ਇਹੀ ਜੋ ਜ਼ਾਲਮਾਂ ਦੇ ਖਿਲਾਫ ਜਿੱਤ ਹੈ ਸਾਧ ਸੰਗਤ ਜੀ, ਇਹੀ ਜਿੱਤ ਦਾ ਕਾਰਨ ਹੋਏ ਹਨ ਕਲਕੀ ਅਵਤਾਰ ਜੀ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਹਾਰਨ ਹੈ ਅਤੇ ਵੈਰੀਆਂ ਨੂੰ ਹਰਾਉਣ ਵਾਲੇ ਕਲਕੀ ਅਵਤਾਰ ਜੀ ਹਨ।
ਮਹਾਰਾਜ ਅੱਗੇ ਫਰਮਾਨ ਕਰਦੇ ਹਨ ਕਿ ਖਲ ਖੰਡਨ ਹੈ, ਦੁਸ਼ਟਮਾਂ ਨੂੰ ਸਾਧ ਸੰਗਤ ਜੀ ਜੋ ਦੁਸ਼ਟ ਪਾਪੀ ਹਨ, ਦੈਂਤ ਹਨ, ਉਹਨਾਂ ਨੂੰ ਖਤਮ ਕਰਨ ਵਾਲੇ ਹਨ। ਦੁਸ਼ਟ ਦਮਨ ਕਿਹਾ ਗਿਆ ਹੈ ਜਿਵੇਂ, ਇਸ ਤਰ੍ਹਾਂ ਦੁਸ਼ਟਾਂ ਨੂੰ ਹਰਨ ਵਾਲੇ ਹਨ, ਖਤਮ ਕਰਨ ਵਾਲੇ ਹਨ, ਮਾਰ ਦੇਣ ਵਾਲੇ ਹਨ, ਮੁਕਾਉਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਿ ਮੰਡਨ ਹੈ ਅਤੇ ਧਰਤੀ ਦਾ ਸ਼ਿੰਗਾਰ ਹਨ। ਮੰਡਨ ਤੋਂ ਭਾਵ ਸਾਧ ਸੰਗਤ ਜੀ ਕਹੀਏ ਸ਼ਿੰਗਾਰ ਹੈ। ਇਹ ਜੋ ਸੂਰਮੇ ਹਨ, ਇਹ ਧਰਤੀ ਦਾ ਸ਼ਿੰਗਾਰ ਬਣੇ ਹੋਏ ਹਨ, ਕਿਉਂਕਿ ਇੱਥੇ ਗੰਦ ਨੂੰ ਮੁਕਾਇਆ ਜਾ ਰਿਹਾ ਹੈ। ਜੋ ਗੰਦ ਫੈਲਿਆ ਹੈ ਪਾਪ ਦਾ, ਜੋ ਗੰਦ ਫੈਲਿਆ ਹੈ ਕੁਕਰਮਾਂ ਦਾ, ਜੋ ਗੰਦ ਫੈਲਿਆ ਹੈ ਸਾਧ ਸੰਗਤ ਜੀ ਚੋਰੀ ਚਕਾਰੀ ਦਾ, ਇਹ ਜੋ ਸਾਰਾ ਪਾਪ ਇੰਨਾ ਜ਼ਿਆਦਾ ਵੱਧਦਾ ਜਾ ਰਿਹਾ ਹੈ, ਜੋ ਕੰਟਰੋਲ ਤੋਂ ਬਾਹਰ ਹੁੰਦਾ ਜਾ ਰਿਹਾ ਹੈ। ਇੱਥੇ ਨਾ ਤਾਂ ਕੋਈ ਸਾਧ ਸੰਗਤ ਜੀ ਸਰਕਾਰ ਕੰਟਰੋਲ ਕਰ ਸਕਦੀ ਹੈ ਤੇ ਨਾ ਹੀ ਕੋਈ ਉਹਨੂੰ ਇਨਸਾਨ ਕੰਟਰੋਲ ਕਰ ਸਕਦਾ ਹੈ। ਇਸ ਕਰਕੇ ਵਿਸ਼ਨੂੰ ਜੀ ਆਪ ਅਵਤਾਰ ਧਾਰ ਕੇ ਕਲਕੀ ਅਵਤਾਰ ਜੀਆਂ ਦੇ ਰੂਪ ਦੇ ਵਿੱਚ ਸਭ ਕੁਝ ਕੰਟਰੋਲ ਕਰ ਰਹੇ ਹਨ ਅਤੇ ਪਾਪ ਨੂੰ ਖਤਮ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਔਰ ਦੂਖਨ ਹੈ ਅਤੇ ਵੈਰੀ ਨੂੰ ਸਾਧ ਸੰਗਤ ਜੀ ਦੁੱਖ ਦੇਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਵ ਭੂਖਨ ਹੈ, ਸੰਸਾਰ ਨੂੰ ਸ਼ਿੰਗਾਰਨ ਵਾਲੇ ਹਨ। ਸੰਸਾਰ ਨੂੰ ਸ਼ਿੰਗਾਰਨ ਵਾਲੇ ਗਹਿਣੇ ਹਨ। ਗਹਿਣੇ ਆਪ ਸਾਧ ਸੰਗਤ ਜਾਣਦੇ ਹੋ ਕਿ ਜੋ ਗਹਿਣੇ ਹੁੰਦੇ ਹਨ ਸਰੀਰ ਨੂੰ ਸੁੰਦਰਤਾ ਵਾਸਤੇ ਪਹਿਨਿਆ ਜਾਂਦਾ ਹੈ, ਹੋਰ ਵੀ ਸੋਹਣੇ ਦਿਖਣ ਵਾਸਤੇ। ਪਰ ਇੱਥੇ ਜੋ ਯੋਧੇ ਸੂਰਮੇ ਹਨ, ਇਹ ਸੰਸਾਰ ਦਾ ਸ਼ਿੰਗਾਰ ਬਣ ਕੇ ਸਾਹਮਣੇ ਆਏ ਹਨ। ਕਲਕੀ ਅਵਤਾਰ ਜੀ ਅੱਗੇ ਮਹਾਰਾਜ ਕਹਿੰਦੇ ਹਨ ਕਿ ਮਹਿ ਮੰਡਨ ਹੈ, ਧਰਤੀ ਨੂੰ ਸੁਸ਼ੋਭਿਤ ਕਰਨ ਵਾਲੇ ਹਨ, ਧਰਤੀ ਦੀ ਸ਼ੋਭਾ ਵਧਾਉਣ ਵਾਲੇ ਹਨ, ਧਰਤੀ ਮਾਂ ਦੇ ਉੱਪਰੋਂ ਜੋ ਦੁੱਖਾਂ ਦਾ ਭਾਰ ਹੈ ਸਾਧ ਸੰਗਤ ਜੀ ਉਹ ਖਤਮ ਕਰਨ ਵਾਲੇ ਹਨ, ਦੁੱਖਾਂ ਦੇ ਪਾਪ ਨੂੰ ਮੁਕਾਉਣ ਵਾਲੇ ਹਨ ਅਤੇ ਕਲਯੁਗ ਨੂੰ ਖਤਮ ਕਰਨ ਵਾਲੇ ਹਨ, ਧਰਤੀ ਦੀ ਸ਼ੋਭਾ ਵਧਾਉਣ ਵਾਲੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਰ ਡੰਡਨ ਹੈ, ਵੈਰੀ ਨੂੰ ਡੰਡ ਦੇਣ ਵਾਲੇ ਹਨ। ਡੰਡ ਕਹੀਏ ਸਾਧ ਸੰਗਤ ਜੀ ਸਜ਼ਾ ਦੇਣੀ, ਪਨਿਸ਼ਮੈਂਟ ਦੇਣੀ। ਇਸ ਤਰ੍ਹਾਂ ਜੋ ਯੋਧੇ ਸੂਰਮੇ ਹਨ, ਉਹ ਜੋ ਵੈਰੀ ਹਨ ਉਹਨਾਂ ਨੂੰ ਡੰਡ ਦੇਣ ਵਾਲੇ ਹਨ, ਉਹਨਾਂ ਨੂੰ ਸਜ਼ਾਵਾਂ ਦੇਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਦਲ ਗਾਹਨ ਹੈ, ਵੈਰੀ ਦੇ ਦਲ ਨੂੰ ਗਾਹਣ ਵਾਲੇ ਹਨ। ਗਾਹਣ ਤੋਂ ਭਾਵ ਸਾਧ ਸੰਗਤ ਜੀ ਨਿਸਤੇ ਨਾਬੂਦ ਕਰ ਦੇਣਾ, ਖਤਮ ਕਰ ਦੇਣਾ, ਖੇਰੂ ਖੇਰੂ ਕਰ ਦੇਣਾ, ਤੋੜ ਮਰੋੜ ਕੇ ਰੱਖ ਦੇਣਾ। ਇਸ ਤਰ੍ਹਾਂ ਦਲ ਗਾਹਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਸਬਾਹਨ ਹੈ, ਅਸ ਕਹੀਏ ਸਾਧ ਸੰਗਤ ਜੀ ਤਲਵਾਰ। ਬਾਹਣ ਤੋਂ ਭਾਵ ਹੈ ਕਿ ਚਲਾਉਣਾ, ਤਲਵਾਰ ਨੂੰ ਚਲਾਉਣ ਵਾਲੇ, ਤਲਵਾਰ ਨੂੰ ਘੁਮਾਉਣ ਵਾਲੇ ਜੋ ਯੋਧੇ ਸੂਰਮੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਗ ਕਾਰਨ ਹੈ, ਜਗਤ ਦਾ ਕਾਰਨ ਰੂਪ ਹਨ।
ਜਗਤ ਦਾ ਸਾਧ ਸੰਗਤ ਜੀ ਕਾਰਨ ਰੂਪ ਹਨ, ਜੋ ਯੋਧੇ ਸੂਰਮੇ ਹਨ, ਇਹ ਜਗਤ ਨੂੰ ਬਚਾ ਰਹੇ ਹਨ ਪਾਪਾਂ ਤੋਂ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰ ਰਹੇ ਹਨ ਅਤੇ ਸਾਧ ਸੰਗਤ ਜੀ ਧਰਤੀ ਦੇ ਉੱਪਰ ਸਤਯੁਗ ਦੀ ਸਥਾਪਨਾ ਕਰ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਏ ਧਾਰਨ ਹੈ, ਅਏ ਤੋਂ ਭਾਵ ਕਹੀਏ ਕਿ ਸ਼ਸਤਰ ਧਾਰਨ ਕਰਨ ਵਾਲੇ ਹਨ ਅਤੇ ਜੋ ਯੋਧੇ ਸੂਰਮੇ ਹਨ ਸਾਧ ਸੰਗਤ ਜੀ, ਉਹ ਸ਼ਸਤਰ ਧਾਰਨ ਕਰਕੇ ਰੱਖੇ ਹੋਏ ਹਨ ਉਹਨਾਂ ਨੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮਨ ਮੋਹਨ ਹੈ, ਮਨ ਨੂੰ ਮੋਹਣ ਵਾਲੇ ਹਨ, ਮਨ ਨੂੰ ਲੁਭਾਉਣ ਵਾਲੇ ਹਨ। ਜਿਸ ਤਰ੍ਹਾਂ ਉਹਨਾਂ ਨੇ ਹਾਰ ਸ਼ਿੰਗਾਰ ਕੀਤਾ, ਸ਼ਸਤਰ ਪਹਿਨੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਇਹ ਸੁਭ ਸੋਹਨ ਹੈ, ਸ਼ੋਭਾਸ਼ਾਲੀ ਸੁੰਦਰ ਦਿਖਾਈ ਦੇ ਰਹੇ ਹਨ ਜੋ ਯੋਧੇ ਸੂਰਮੇ ਹਨ, ਤਿਆਰ ਬਰ ਤਿਆਰ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਤਾਪਨ ਹੈ, ਵੈਰੀ ਨੂੰ ਦੁੱਖ ਦੇਣ ਵਾਲੇ ਹਨ। ਸਾਧ ਸੰਗਤ ਜੀ ਸੂਰਮੇ ਹਨ, ਸ਼ਿੰਗਾਰੇ ਹੋਏ ਹਨ, ਸ਼ੋਭਾ ਦੇ ਰਹੇ ਹਨ ਅਤੇ ਜੋ ਵੈਰੀ ਹਨ ਉਹਨਾਂ ਵਾਸਤੇ ਦੁੱਖ ਬਣ ਕੇ, ਕਾਲ ਬਣ ਕੇ ਜੰਗੇ ਮੈਦਾਨ ਦੇ ਵਿੱਚ ਆਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜਗ ਜਾਪਨ ਹੈ, ਜਗਤ ਦੁਆਰਾ ਜਪੇ ਜਾਣ ਵਾਲੇ ਹਨ। ਇਸ ਤਰ੍ਹਾਂ ਦੇ ਸਾਧ ਸੰਗਤ ਜੀ ਜੋ ਯੋਧੇ ਸੂਰਮੇ ਹਨ, ਜੋ ਜਗਤ ਹੈ ਉਹਨਾਂ ਦਾ ਜਾਪ ਕਰ ਰਿਹਾ, ਉਹਨਾਂ ਦੇ ਗੁਣ ਗਾ ਰਿਹਾ ਹੈ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਅਨੇਕ ਪ੍ਰਕਾਰ ਦੀਆਂ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਕਥਾ ਦਾ ਵਿਚਾਰ ਕਰਦਿਆਂ, ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ। ਸਾਧ ਸੰਗਤ ਜੀ, ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।